ਖੁਸ਼ੀ ਤਾਂ ਹੁੰਦੀ ਹੈ ਜਦੋਂ ਮਿਹਨਤ ਕਰੋ ਤੇ ਜਦੋਂ ਮਿਹਨਤ ਦਾ ਫਲ ਮਿਲਦਾ ਤਾਂ ਬਹੁਤ ਖੁਸ਼ੀ ਹੁੰਦੀ ਹੈ। ਜਿਹੜਾ ਸਵੇਰੇ ਜਲਦੀ ਉੱਠ ਜਾਈਦਾ, ਉਹਦੇ ਨਾਲ ਹੀ ਜਿਹੜੀ ਸ਼ੁਰੂਆਤ ਦਿਨ ਦੀ ਕੀਤੀ ਜਾਂਦੀ ਹੈ, ਗੁਰੂ ਘਰ ਜਾ ਕੇ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਆਪਣਾ ਥੋੜ੍ਹਾ ਬਹੁਤ ਘਰ ਦਾ ਕੰਮ ਹੁੰਦਾ ਹੈ। ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ। 10th ਵਿੱਚ ਜੋ ਮੈਥ ਹੈ, ਮੈਨੂੰ ਉਹਨਾਂ ਨੇ ਪੜ੍ਹਾਇਆ ਤੇ ਮੈਨੂੰ ਇੰਨੀ ਕੁ ਮਿਹਨਤ ਕਰਵਾਈ ਹੈ ਮੈਥ ਵਿੱਚ ਕਿ ਮੇਰੇ 80 ਆਊਟ ਆਫ 80 ਨੇ। ਘਰਦੇ ਤਾਂ ਕਹਿੰਦੇ ਸੀ ਕਿ ਜੁਡੀਸ਼ੀਅਲ ਲਾਈਨ ਵਿੱਚ ਜਾਣਾ, ਪਰ ਮੇਰਾ ਮਨ ਸੀ ਮੈਡੀਕਲ ਲਾਈਨ 'ਚ ਬਣਨਾ, ਸੋ I choose medical. ਕਦੇ ਵੀ ਡੈਡ ਜੀ ਨੇ ਇਹ ਗੱਲ ਨਹੀਂ ਆਖੀ ਕਿ ਤੁਹਾਨੂੰ ਇਹ ਚੀਜ਼ ਨਹੀਂ ਲੈ ਕੇ ਦੇਣੀ। ਭਾਵੇਂ ਉਹ ਆਪਣੇ ਕੱਪੜੇ ਨਾ ਲੈਣ, ਪਰ ਸਾਨੂੰ ਕਦੇ ਵੀ ਉਹਨਾਂ ਨੇ ਤੰਗ ਨਹੀਂ ਰਹਿਣ ਦਿੱਤਾ। ਕੁਝ ਬੱਚੇ ਹੁੰਦੇ ਨੇ ਜਿਨ੍ਹਾਂ ਦਾ ਬੈਕਗ੍ਰਾਉਂਡ ਬਹੁਤ ਹੀ ਜ਼ਿਆਦਾ ਫਾਈਨੈਂਸ਼ੀਅਲੀ ਲੋ ਹੁੰਦਾ ਹੈ। ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ ਸਹੂਲਤ ਮਿਲੇ ਤਾਂ ਕਿ ਉਹ ਆਪਣੀ ਵੀ ਜਿਹੜੀ ਅਗਲੀ ਪੜ੍ਹਾਈ ਹੈ ਉਹ ਕਰ ਸਕਣ।
ਮੇਰਾ ਸ਼ੁਰੂ ਤੋਂ ਜੀ ਆਪਣੀ ਬੇਟੀ ਨਾਲ ਬਹੁਤਾ ਲਗਾਵ ਰਿਹਾ, ਕਿਉਂਕਿ ਇਹ ਜਦੋਂ ਤੋਂ ਪੜ੍ਹ ਰਹੀ ਹੈ, ਇਹਨੇ ਕਦੇ ਵੀ ਕੋਈ ਮੈਨੂੰ ਸ਼ਿਕਾਇਤ ਦਾ ਅੱਜ ਤੱਕ ਮੌਕਾ ਨਹੀਂ ਮਿਲਿਆ। ਸਕੂਲ ਤੋਂ ਵੀ ਮੈਨੂੰ ਜਦੋਂ ਵੀ ਜਾਂਦਾ ਮੈਂ, ਮੈਨੂੰ ਵਧਾਈਆਂ ਹੀ ਮਿਲਦੀਆਂ ਜਾ ਕੇ ਉੱਥੇ। ਮੈਨੂੰ ਬਾਹਰੋਂ ਅੰਦਰੋਂ ਵਧਾਈਆਂ ਆ ਰਹੀਆਂ, ਫੋਨ ਤੇ ਆ ਰਹੀ, ਰਿਸ਼ਤੇਦਾਰਾਂ ਦੀ ਆ ਰਹੀਆਂ ਬੇਟੀ ਦੀਆਂ ਕਿ ਤੁਹਾਨੂੰ ਵਧਾਈਆਂ ਹੋਣ, ਤੁਹਾਡੀ ਬੇਟੀ ਜ਼ਿਲ੍ਹੇ 'ਚੋਂ ਫਸਟ ਆਈ ਹੈ। ਔਰ ਇਸ ਤੋਂ ਇਲਾਵਾ ਮਾਂ ਪਿਓ ਨੂੰ ਹੋਰ ਕੀ ਚਾਹੀਦਾ ਹੁੰਦਾ? ਕਿਤੇ ਵੀ ਪਿੰਡ 'ਚ ਕੰਮ ਮਿਲਦਾ ਹੈ, ਕੋਈ ਦਿਹਾੜੀ ਦਿਹੂੜੀ ਮੈਂ ਉਹ ਵੀ ਲਾ ਲੈਂਦਾ। ਮੈਂ ਤਿੰਨ ਚਾਰ ਮੈਂ ਡੰਗਰ ਵੀ ਰੱਖੇ ਹੋਏ ਨੇ, ਪੱਠੇ ਪੁੱਠੇ ਮੈਂ ਲੈ ਕੇ ਜਾਣਾ, ਲੈ ਕੇ ਆਉਣਾ, ਕੁਤਰਨਾ। ਮੇਰੀ ਬੇਟੀ ਆ ਕੇ ਮੇਰੇ ਨਾਲ ਹੈਲਪ ਕਰ ਦਿੰਦੀ ਹੈ।
ਬੜੀ ਖੁਸ਼ੀ, ਇਹ ਖੁਸ਼ੀ ਤਾਂ ਦੱਸੀ ਨਹੀਂ ਜਾ ਸਕਦੀ, ਜਦੋਂ ਆਪਣੇ ਬੱਚੇ ਜਿਹੜੇ ਨੇ, ਹੋਣਹਾਰ ਬੱਚੇ ਜਿਹੜੇ ਨੇ, ਉਹ ਅਗਾਂਹ ਨਿਕਲਣ ਜਾਂ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਤੇ ਇਸ ਤੋਂ ਵੱਡੀ ਹੋਰ ਖੁਸ਼ੀ ਕਿਹੜੀ ਹੋ ਸਕਦੀ ਹੈ? ਤੁਸੀਂ ਟੀਚਰ ਕੋਲੋਂ ਕੁਛ ਕਢਾਉਣਾ ਹੈ, ਨਾ ਕਿ ਜਿਸ ਤੁਸੀਂ ਕਹੋਗੇ ਟੀਚਰ ਆਏ, ਸਾਨੂੰ ਪੜ੍ਹਾਏ, ਅਸੀਂ ਪੜ੍ਹਾਂਗੇ, ਠੀਕ ਹੈ, ਉਹ ਸਟੂਡੈਂਟ ਨਹੀਂ ਹੈ। ਸਟੂਡੈਂਟ ਉਹ ਹੈ ਜਿਹੜਾ ਟੀਚਰ ਕੋਲੋਂ ਕੁਛ ਹਾਸਲ ਕਰੇ।
ਕੁੜੀ ਇੰਨੀ ਕੁ ਲਾਇਕ ਹੈ, ਇੰਨੀ ਕੁ ਸਾਦੀ ਵੀ ਹੈ ਨਾਲ। ਸਵੇਰੇ ਗੁਰਦੁਆਰੇ ਵੀ ਜਾਣਾ, ਆਪਣਾ ਪੜ੍ਹਾਈ ਦਾ ਵੀ ਖਿਆਲ ਰੱਖਣਾ, ਪੋਚਾ ਵੀ ਕਰਨਾ, ਰੋਟੀ ਵੀ ਬਣਾਉਣੀ, ਸਾਰੇ ਕੰਮ ਕਰਕੇ ਤੇ ਆਪਣੀ ਪੜ੍ਹਾਈ ਦਾ ਪੂਰਾ ਧਿਆਨ ਰੱਖਿਆ। ਸਾਨੂੰ ਇਹ ਬਹੁਤ ਜ਼ਿਆਦਾ ਗਰਵ ਹੈ, ਇਹਨੂੰ ਦੇਖ ਕੇ ਬੜੀ ਖੁਸ਼ੀ ਆਉਂਦੀ ਹੈ ਦੇਖ ਕੇ, ਤੇ ਮੇਰਾ ਦਿਲ ਅੱਜ ਬਹੁਤ ਬਾਗੋ ਬਾਗ ਹੋ ਗਿਆ।
ਪੱਤੇ ਟੁੱਟਣ ਤਾਂ ਟਾਹਣੀਆਂ ਦੇ ਵਗਣ ਅੱਥਰੂ, ਟਾਹਣੀਆਂ ਟੁੱਟਣ ਤਾਂ ਪੱਤੇ ਕੁਮਲਾਉਣ ਕਿਉਂ ਨਾ। ਪੱਤੇ ਟੁੱਟਣ ਤਾਂ ਟਾਹਣੀਆਂ ਦੇ ਵਗਣ ਅੱਥਰੂ, ਟਾਹਣੀਆਂ ਟੁੱਟਣ ਤਾਂ ਪੱਤੇ ਕੁਮਲਾਉਣ ਕਿਉਂ ਨਾ। ਜਿਸ ਬਾਬਲ ਦੀ ਧੀ ਨੇ ਪੂਰੇ ਹੀ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਆਉਣ ਕਿਉਂ ਨਾ। ਕਦੇ ਉਹ ਟਾਈਮ ਸੀਗਾ ਕਿ ਜਦੋਂ ਲੋਕੀ ਧੀਆਂ ਜੰਮਣ ਤੋਂ ਡਰਦੇ ਸੀਗੇ, ਪਰ ਅੱਜ ਉਹ ਟਾਈਮ ਹੈ ਜਿੱਥੇ ਧੀਆਂ ਨੇ ਉੱਚੇ ਮੁਕਾਮ ਹਾਸਲ ਕੀਤੇ ਨੇ। ਤਾਂ ਅੱਜ ਲੋਕੀ ਜਿਹੜੇ ਪੇਰੈਂਟਸ ਨੇ ਧੀਆਂ ਦੀ ਦਾਤ ਪਾਉਣ ਦੇ ਲਈ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਦੇ ਵਿੱਚ ਨੱਕ ਰਗੜਦੇ ਨੇ, ਰੱਬਾ ਪੁੱਤ ਨਾ ਸਹੀ, ਧੀ ਦੀ ਦਾਤ ਬਖਸ਼ ਦੇ। ਸੋ ਸਾਡੇ ਨਾਲ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਬਸਰੂਪ ਤੋਂ ਰਵਨੀਤ ਕੌਰ ਜੁੜੀ ਆ, ਜਿਨ੍ਹਾਂ ਨੇ ਪੂਰੇ ਹੀ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਤੁਹਾਨੂੰ ਦੱਸ ਦਈਏ ਕਿ BSc medical ਦੇ ਵਿੱਚੋਂ ਫਸਟ ਆਏ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਰਵਨੀਤ MH Punjab ਦੇ ਵਿੱਚ।
Thank you ma'am, good evening.
ਪਹਿਲਾਂ ਤਾਂ ਸਾਡੇ MH Punjab ਦੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੈਮ, ਮੈਂ ਤੁਹਾਡੀ ਬਹੁਤ ਆਭਾਰੀ ਹਾਂ ਕਿ ਤੁਸੀਂ ਸਾਡੇ ਪਿੰਡ ਵਿੱਚ ਆਏ।
ਰਵਨੀਤ, ਦੱਸੋ ਕਿ ਕਿਹੜੇ ਵਿੱਚ ਤੁਸੀਂ ਜ਼ਿਲ੍ਹੇ ਦੇ ਵਿੱਚ ਫਸਟ ਆਏ ਹੋ, ਕਿਸ ਚੀਜ਼ ਦੇ ਵਿੱਚ ਆਏ ਹੋ?
ਮੈਮ, ਮੈਂ ਗ੍ਰੈਜੂਏਸ਼ਨ ਕੀਤੀ ਹੈ SMSD RSD college ਵਿੱਚੋਂ ਤੇ ਮੈਂ ਆਪਣੇ ਕਾਲਜ ਵਿੱਚੋਂ ਫਸਟ ਆਈ ਹਾਂ।
ਰਵਨੀਤ, ਉਸ ਟਾਈਮ ਦੇ ਫੇਸ ਇੰਪ੍ਰੈਸ਼ਨ ਕਿਵੇਂ ਦੇ ਸੀਗੇ ਕਿ ਜਦੋਂ ਰਵਨੀਤ ਨੂੰ ਪਤਾ ਚੱਲਦਾ ਕਿ ਪੂਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਆਉਣਾ? ਕਿਉਂਕਿ ਜੇਕਰ ਸਕੂਲ ਦੀ ਗੱਲ ਕਰੀਏ, ਸਕੂਲ ਦੇ ਵਿੱਚ ਇੱਕ ਕਲਾਸ ਦੇ ਵਿੱਚ ਫਸਟ ਆਉਣਾ, ਖੁਸ਼ੀ ਦਾ ਟਿਕਾਣਾ ਤਾਂ ਉਦੋਂ ਵੀ ਦੇਖਣ ਵਾਲਾ ਹੁੰਦਾ, ਬਟ ਇੱਕ ਡਿਸਟ੍ਰਿਕਟ ਦੀ ਗੱਲ ਕਰੀਏ, ਜ਼ਿਲ੍ਹੇ ਦੀ ਗੱਲ ਕਰੀਏ, ਉਹਦੇ ਵਿੱਚੋਂ ਫਸਟ ਆਉਣਾ, ਕਿਵੇਂ ਦੇ ਇੰਪ੍ਰੈਸ਼ਨ ਤੁਹਾਡੇ ਸੀਗੇ ਤੇ ਪੇਰੈਂਟਸ ਦੇ ਸੀਗੇ?
ਖੁਸ਼ੀ ਤਾਂ ਹੁੰਦੀ ਹੈ ਜਦੋਂ ਮਿਹਨਤ ਕਰੋ ਤੇ ਜਦੋਂ ਮਿਹਨਤ ਦਾ ਫਲ ਮਿਲਦਾ ਤਾਂ ਬਹੁਤ ਖੁਸ਼ੀ ਹੁੰਦੀ ਹੈ। ਖਾਸ ਕਰ ਜਦੋਂ ਆਪਣੇ ਘਰ ਦੇ ਜਦੋਂ ਸਪੋਰਟ ਕਰਦੇ ਹੋਣ ਤਾਂ ਉਹ ਵੀ ਜ਼ਿਆਦਾ ਖੁਸ਼ੀ ਮਿਲਦੀ ਹੈ।
ਤੇ ਨੰਬਰ ਕਿੰਨੇ ਆਏ ਨੇ ਰਵਨੀਤ?
ਮੈਮ, ਮੇਰੇ 2400 ਵਿੱਚੋਂ 1935 ਨੰਬਰ ਆਏ ਨੇ।
ਜੇਕਰ ਕੁੜੀਆਂ ਦੀ ਗੱਲ ਕੀਤੀ ਜਾਵੇ ਤਾਂ ਕੁੜੀਆਂ ਲਈ ਮੈਨੇਜ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ, ਇੱਕ ਘਰ ਦਾ ਕੰਮ ਕਰਨਾ, ਸਕੂਲ ਦੇ ਲਈ, ਕਾਲਜ ਦੇ ਲਈ ਟਾਈਮ ਕੱਢਣਾ। ਤੁਸੀਂ ਕਿਵੇਂ ਜਿਹੜਾ ਇਹ ਮੈਨੇਜ ਕਰਦੇ ਸੀਗੇ ਸਾਰਾ?
ਕੋਈ ਗੱਲ ਨਹੀਂ ਮੈਮ, ਜ਼ਿਆਦਾ ਕੁਛ ਨਹੀਂ ਹੈ, ਬਸ ਉਸ ਵਕਤ ਜਿਹੜਾ ਸਵੇਰੇ ਜਲਦੀ ਉੱਠ ਜਾਈਦਾ, ਉਹਦੇ ਨਾਲ ਹੀ ਜਿਹੜੀ ਸ਼ੁਰੂਆਤ ਦਿਨ ਦੀ ਕੀਤੀ ਜਾਂਦੀ ਹੈ, ਗੁਰੂ ਘਰ ਜਾ ਕੇ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਆਪਣਾ ਥੋੜ੍ਹਾ ਬਹੁਤ ਘਰ ਦਾ ਕੰਮ ਹੁੰਦਾ, ਉਹ ਕੀਤਾ ਜਾਂਦਾ, ਸਫਾਈਆਂ ਕਰਕੇ ਕਾਲਜ ਆਇਆ ਜਾਂਦਾ। ਮੇਰੇ ਚਾਚੂ ਕਾਲਜ ਜਾਂਦੇ ਨੇ, ਉਹ ਉਹਨਾਂ ਦੇ ਨਾਲ ਹੀ ਸੋ ਮੈਂ ਚੱਲ ਜਾਂਦੀ ਹਾਂ ਤੇ ਉਹੀ ਵਾਪਸ ਲੈ ਕੇ ਆਉਂਦੇ ਨੇ ਮੈਨੂੰ। ਕਈ ਵਾਰ ਜਦੋਂ ਨਹੀਂ ਜਾਂਦੇ ਤੇ ਫਿਰ ਬੱਸ ਉੱਪਰ ਵੀ ਜਾਣਾ ਪੈਂਦਾ।
ਕਿਉਂਕਿ ਪਿੰਡ ਤੋਂ ਬਿਲੋਂਗ ਕਰਦੇ ਹੋ, ਡਿਸਟ੍ਰਿਕਟ ਪਠਾਨਕੋਟ ਦੇ ਕਾਲਜ ਦੇ ਵਿੱਚ ਤੁਸੀਂ ਪੜ੍ਹਦੇ ਹੋ, ਕਿਵੇਂ ਮੈਨੇਜ ਕਰਦੇ ਸੀਗੇ? ਬੱਸ ਦੇ ਵਿੱਚ ਸਫ਼ਰ ਕਰਦੇ ਸੀਗੇ ਜਾਂ ਫੈਮਿਲੀ ਮੈਂਬਰ ਕੋਈ ਛੱਡਣ ਜਾਂ ਲੈਣ ਜਾਂਦਾ ਸੀਗਾ?
ਹਾਂਜੀ, ਮੇਰੇ ਚਾਚੂ ਨੇ, ਉਹਨਾਂ ਨੇ ITI ਕੀਤੀ ਹੈ ਪਠਾਨਕੋਟ ਹੀ, ਮੈਂ ਉਹਨਾਂ ਨਾਲ ਹੀ ਜਾਂਦੀ ਰਹੀ ਹਾਂ ਤੇ ਜਦੋਂ ਜੇ ਕਦੇ ਉਹਨਾਂ ਨੂੰ ਕੋਈ ਛੁੱਟੀ ਹੋ ਜਾਏ ਤੇ ਫਿਰ ਬੱਸ ਵਿੱਚ ਚਲ ਜਾਈਦਾ ਸੀ।
ਤੇ ਫੈਮਿਲੀ ਬੈਕਗ੍ਰਾਉਂਡ ਕੀ ਹੈ? ਪਾਪਾ ਕੀ ਕਰਦੇ ਨੇ ਤੇ ਹੋਰ ਕਿੰਨੇ ਮੈਂਬਰ ਨੇ ਫੈਮਿਲੀ ਦੇ?
ਮੈਮ, ਮੇਰੇ ਪਾਪਾ ਫਾਰਮਰ ਨੇ ਤੇ ਫੈਮਿਲੀ ਵਿੱਚ ਮੇਰੇ ਮਦਰ ਨੇ ਤੇ ਮੇਰੇ ਦੋ ਛੋਟੇ ਬ੍ਰਦਰ ਨੇ। ਉਸ ਤੋਂ ਇਲਾਵਾ ਮੇਰੀ ਇੱਕ ਭੂਆ ਹੈ ਤੇ ਉਸ ਤੋਂ ਮੇਰੇ ਦਾਦਾ ਜੀ ਤੇ ਦਾਦੀ ਜੀ ਸੀ ਨੇ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੋਵਾਂ ਦੀ ਡੈਥ ਹੋ ਗਈ ਹੈ। ਦਾਦਾ ਜੀ ਮੇਰੇ ਸਰਪੰਚ ਰਹੇ ਨੇ, ਉਹਨਾਂ ਨੇ ਘੱਟੋ ਘੱਟ 35-40 ਸਾਲ ਲਗਾਤਾਰ ਸਰਪੰਚੀ ਕੀਤੀ ਹੈ।
ਤੁਸੀਂ ਦਾਦੇ ਦੀ ਗੱਲ ਕੀਤੀ ਹੈ, ਕਹਿਣ ਦੇ ਵਿੱਚ ਸੁਣਨ ਦੇ ਵਿੱਚ ਹੈ ਕਿ ਸਭ ਤੋਂ ਵੱਧ ਸੇਵਾ ਜਿਹੜੀ ਰਵਨੀਤ ਵੱਲੋਂ ਕੀਤੀ ਗਈ ਸੀ ਉਹਨਾਂ ਦੀ।
ਉਹ ਤੇ ਸਾਡਾ ਮੈਮ ਫਰਜ਼ ਹੋ ਗਿਆ ਨਾ ਇੱਕ ਕਿ ਜਿਹਨੂੰ ਨਿਭਾਉਣਾ ਸਾਡਾ ਧਰਮ ਹੈ ਇੱਕ ਸਾਡਾ, ਕਿ ਆਪਾਂ ਆਪਣੀ ਜਿਹਨਾਂ ਕਾਰਨ ਅਸੀਂ ਇੱਥੇ ਤੱਕ ਪੁੱਜੇ ਹਾਂ, ਉਹਨਾਂ ਦੀ ਸੇਵਾ ਕਰਨੀ ਤਾਂ ਬਣਦੀ ਹੈ।
ਇੱਥੋਂ ਤੱਕ ਪਹੁੰਚਣ ਲਈ ਫੈਮਿਲੀ ਦੇ ਵਿੱਚੋਂ ਸਭ ਤੋਂ ਵੱਧ ਜਿਹੜੀ ਸਪੋਰਟ ਕਿਸ ਦੀ ਸੀਗੀ? ਕੋਈ ਫੈਮਿਲੀ ਦੇ ਵਿੱਚੋਂ ਹੈਗਾ ਜੋ ਟੀਚਰ ਲਾਈਨ ਦੇ ਵਿੱਚ ਹੈਗਾ ਸੀਗਾ?
ਹਾਂਜੀ ਮੈਮ, ਮੇਰੇ ਦਾਦਾ ਜੀ ਦੇ ਜਿਹੜੇ ਛੋਟੇ ਭਰਾ ਨੇ, ਉਹ ਟੀਚਰ ਲਾਈਨ ਵਿੱਚ ਹੈ। ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ। 10th ਵਿੱਚ ਜੋ ਮੈਥ ਹੈ ਮੈਨੂੰ ਉਹਨਾਂ ਨੇ ਪੜ੍ਹਾਇਆ ਤੇ ਮੈਨੂੰ ਇੰਨੀ ਕੁ ਮਿਹਨਤ ਕਰਵਾਈ ਹੈ ਮੈਥ ਵਿੱਚੋਂ ਕਿ ਮੇਰੇ 80 ਆਊਟ ਆਫ 80 ਨੇ।
ਤੇ ਅਗਾਂਹ ਦੀ ਲਾਈਨ ਕੀ ਹੈਗੀ, ਰਵਨੀਤ ਕੀ ਚੂਜ਼ ਕਰਨਾ ਚਾਹੁੰਦੀ ਹੈ?
ਘਰ ਦੇ ਤਾਂ ਕਹਿੰਦੇ ਸੀ ਕਿ ਜੁਡੀਸ਼ਰੀ ਲਾਈਨ ਵਿੱਚ ਜਾਣਾ ਹੈ, ਪਰ ਮੇਰਾ ਮਨ ਸੀ ਮੈਡੀਕਲ ਲਾਈਨ ਚੂਜ਼ ਕਰਨਾ, ਸੋ I choose medical.
ਕਿਸੇ ਨੇ ਫੋਰਸ ਨਹੀਂ ਕੀਤਾ ਕਿ ਤੁਸੀਂ ਉਸ ਲਾਈਨ ਦੇ ਵਿੱਚ ਜਾਣਾ, ਇਹ ਖੁਦ ਦੀ ਲਾਈਨ ਹੈਗੀ ਟੀਚਿੰਗ ਲਾਈਨ ਜਿਹੜੀ ਹੈਗੀ ਹੈ?
ਨਹੀਂ, ਮੈਨੂੰ ਪਸੰਦ ਹੈ ਪੜ੍ਹਾਉਣਾ। ਮੈਨੂੰ ਲੱਗਦਾ ਕਿ ਮੈਂ ਵਧੀਆ ਤਰੀਕੇ ਨਾਲ ਪੜ੍ਹਾ ਸਕਦੀ ਹਾਂ, ਇਸ ਕਰਕੇ ਮੈਂ ਉਸ ਲਾਈਨ ਵਿੱਚ ਜਾਣਾ ਚਾਹੁੰਦੀ ਹਾਂ।
ਤਾਂ ਰਵਨੀਤ ਕੋਲ ਕੋਈ ਟਿਊਸ਼ਨ ਲਈ ਬੱਚੇ ਵੀ ਆਉਂਦੇ ਨੇ?
ਹਾਂਜੀ ਮੈਮ, ਆਉਂਦੇ ਨੇ।
ਰਵਨੀਤ, ਜੇਕਰ ਗੱਲ ਕੀਤੀ ਜਾਏ ਮਹਿੰਗਾਈ ਦੀ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੈਗੀ ਹੈ, ਪਾਪਾ ਫਾਰਮਰ ਹੈਗੇ ਨੇ, ਕਿਵੇਂ ਮੈਨੇਜ ਕਰਦੇ ਨੇ ਫਿਰ ਉਸ ਵੇਲੇ?
ਬਸ ਜਿੰਨਾ ਕੁ ਹੈ, ਰੱਬ ਨੇ ਸਾਰਾ ਕੁਛ ਹੀ ਦਿੱਤਾ ਸਾਨੂੰ ਤੇ ਉਹਦੇ ਵਿੱਚ ਹੀ ਰੱਬ ਦੇਈ ਜਾ ਰਿਹਾ, ਰੋਟੀ ਜੁੜਦੀ ਜਾ ਰਹੀ ਹੈ, ਬਸ ਉਹੀ ਕਾਫੀ ਹੈ। ਕਦੇ ਵੀ ਡੈਡ ਜੀ ਨੇ ਇਹ ਗੱਲ ਨਹੀਂ ਆਉਣ ਦਿੱਤੀ ਸਾਨੂੰ ਕਿ ਤੁਹਾਨੂੰ ਇਹ ਚੀਜ਼ ਨਹੀਂ ਲੈ ਕੇ ਦੇਣੀ। ਭਾਵੇਂ ਉਹ ਆਪਣੇ ਕੱਪੜੇ ਨਾ ਲੈਣ, ਪਰ ਸਾਨੂੰ ਕਦੇ ਵੀ ਉਹਨਾਂ ਨੇ ਤੰਗ ਨਹੀਂ ਰਹਿਣ ਦਿੱਤਾ।
ਰਵਨੀਤ, ਜੇਕਰ ਘਰ ਦੀ ਹਾਲਾਤ ਦੇਖੀ ਜਾਏ, ਘਰ ਦੇ ਹਾਲਾਤ ਵੀ ਕੋਈ ਇੰਨੇ ਸੁਖਾਲੇ ਨਹੀਂ ਹੈਗੇ। ਕਦੇ ਲੱਗਿਆ ਕਿ ਰਵਨੀਤ ਦਾ ਉਹਨਾਂ ਨੂੰ ਵੇਖ ਕੇ ਜਿਹੜਾ ਮਨ ਜਿਹੜਾ ਡਮਾਡੋਲ ਹੋਇਆ ਹੋਵੇ?
ਡਮਾਡੋਲ ਤਾਂ ਨਹੀਂ ਹੁੰਦਾ, ਕਿਉਂਕਿ ਸਾਨੂੰ ਪਤਾ ਕਿ ਡੈਡ ਜੀ ਹੈ, ਉਹ ਸਭ ਕੁਝ ਕਰ ਲੈਣਗੇ। ਪਰ ਹਾਂ, ਇੱਕ ਚੀਜ਼ ਜ਼ਰੂਰ ਦੱਸਣਾ ਚਾਹਾਂਗੀ ਕਿ ਜਿੱਦਾਂ ਕੁਝ ਬੱਚੇ ਹੁੰਦੇ ਨੇ ਜਿਨ੍ਹਾਂ ਦਾ ਬੈਕਗਰਾਉਂਡ ਬਹੁਤ ਹੀ ਜ਼ਿਆਦਾ ਫਾਈਨੈਂਸ਼ੀਅਲੀ ਲੋ ਹੁੰਦਾ, ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ ਸਹੂਲਤ ਮਿਲੇ ਤਾਂ ਕਿ ਉਹ ਆਪਣੀ ਵੀ ਜਿਹੜੀ ਅਗਲੀ ਪੜ੍ਹਾਈ ਆ ਉਹ ਕਰ ਸਕਣ।
ਤੇ ਪ੍ਰਸ਼ਾਸਨ ਦੇ ਮੂਹਰੇ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਹੈ ਕਿ ਜਿਹੜੇ ਬੱਚੇ ਲਾਇਕ ਨੇ, ਜੋ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੂੰ ਥੋੜ੍ਹੀ ਸਹੂਲਤ ਦਿੱਤੀ ਜਾਣੀ ਚਾਹੀਦੀ ਹੈ, ਫੀਸ ਵਿੱਚ ਥੋੜ੍ਹੀ ਜਾਂ ਘੱਟ ਕਰ ਦਿੱਤੀ ਜਾਵੇ ਜਾਂ ਸਕਾਲਰਸ਼ਿਪ ਅਪਲਾਈ ਹੋਣੀ ਚਾਹੀਦੀ ਉਹਨਾਂ ਦੀ ਵੀ।
ਰਵਨੀਤ, ਇੱਕ ਗੱਲ ਪੁੱਛਣਾ ਚਾਹੁੰਦੇ, ਹਜੇ ਵੀ ਜੇਕਰ ਗੱਲ ਕੀਤੀ ਜਾਵੇ, ਪਿੰਡਾਂ ਲੋਕਾਂ ਦੀ ਗੱਲ ਕੀਤੀ, ਪੇਰੈਂਟਸ ਦੀ ਹਜੇ ਵੀ ਸੋਚ, ਚਲੋ ਕੋ ਐਜੂਕੇਟਡ ਹੋਣ ਦੇ ਬਾਵਜੂਦ ਕੁਝ ਪੇਰੈਂਟਸ ਦੀ ਸੋਚ ਨਹੀਂ ਹੈਗੀ, ਬਟ ਹਜੇ ਵੀ ਪੇਰੈਂਟਸ ਜਿਹੜੇ ਧੀਆਂ ਨੂੰ ਘਰ ਤੋਂ ਨਿਕਲਣ ਤੋਂ ਜਿਹੜੇ ਰੋਕ ਟੋਕ ਕਰਦੇ ਨੇ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਆਪਣੇ ਬੱਚਿਆਂ ਉੱਪਰ ਤੁਸੀਂ ਬਿਲਕੁਲ ਬਹੁਤ ਸਾਰਾ ਵਿਸ਼ਵਾਸ ਰੱਖੋ, ਉਹ ਤੁਹਾਡੀ ਇੱਜ਼ਤ ਨੂੰ ਕਿਤੇ ਵੀ ਦਾਗ ਨਹੀਂ ਲਾਉਣਗੇ। ਉਹਨਾਂ ਦੇ ਆਪਣੇ ਸੁਪਨੇ ਪੂਰੇ ਕਰਨ ਲਈ ਬਾਹਰ ਜਾਣ ਦਿਓ।
ਰਵਨੀਤ, ਜੇਕਰ ਨਸ਼ੇ ਦੀ ਗੱਲ ਕਰੀਏ, ਕਿਉਂਕਿ ਨਸ਼ੇ ਦਾ ਜਿਹੜਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਇਸ ਟਾਈਮ ਤੇ ਵਗ ਚੁੱਕਿਆ, ਨੌਜਵਾਨ ਪੀੜ੍ਹੀ ਜਿਹੜੀ ਉਸ ਨਸ਼ੇ ਦੀ ਦਲਦਲ ਦੇ ਵਿੱਚ ਫਸਦੀ ਜਾ ਰਹੀ ਹੈ, ਉਹਨਾਂ ਲਈ ਕੀ ਸੁਝਾਅ ਦੇਣਾ ਚਾਹੁੰਦੇ ਹੋ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਂ ਇਹੀ ਦੇਣਾ ਚਾਹਾਂਗੀ ਕਿ ਨਸ਼ਿਆਂ ਵਿੱਚ ਫਸ ਕੇ ਕਿਸੇ ਦਾ ਕੋਈ ਭਲਾ ਨਹੀਂ ਹੋ ਰਿਹਾ। ਜੇ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਜਿੱਦਾਂ ਨੌਜਵਾਨ ਬੱਚੇ ਵੀ ਇਹਦੇ ਨਾਲ ਟੀਕਿਆਂ ਦੇ ਧਾਰਾਂ ਵਿੱਚ ਆ ਕੇ ਆਪਣਾ ਜ਼ਿੰਦਗੀ ਸਾਰੀ ਤਬਾਹ ਕਰ ਰਹੇ ਨੇ। ਇਹਦੇ ਮਿਹਨਤ ਕਰੋ ਤੇ ਅੱਗੇ ਵਧੋ। ਬਸ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਮਿਹਨਤ ਕਰਕੇ ਹੀ ਤੁਸੀਂ ਆਪਣੇ ਜਿਹੜੇ ਸੁਪਨੇ ਆ ਪੂਰੇ ਕਰ ਸਕੋਗੇ। ਨਸ਼ਿਆਂ ਨੇ ਤੁਹਾਨੂੰ ਕੁਝ ਨਹੀਂ ਦੇਣਾ।
ਫਿਰ ਆਪਣੇ ਸੋ ਰਵਨੀਤ ਦੇ ਪਾਪਾ ਸਾਡੇ ਨਾਲ ਜੁੜੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ, ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਮੈਡਮ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਤੁਹਾਡੀ ਧੀ ਨੇ ਪੂਰੇ ਹੀ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ।
ਹਾਂਜੀ ਮੈਡਮ, ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਮੇਰੇ ਬੱਚੇ ਨੇ ਮੇਰਾ ਨਾਂ ਰੋਸ਼ਨ ਕੀਤਾ।
ਕਿਉਂਕਿ ਬਾਪ ਲਈ ਸਭ ਤੋਂ ਵੱਧ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਧੀ ਨਾਮ ਰੋਸ਼ਨ ਕਰਦੀ ਹੈ। ਵੈਸੇ ਤਾਂ ਬਾਪ ਲਈ ਬੇਟਾ ਤੇ ਔਰ ਬੇਟੀ ਦੋਵੇਂ ਬਰਾਬਰ ਹੁੰਦੇ ਨੇ, ਪਰ ਖਾਸ ਤੌਰ ਤੇ ਜੇ ਲਗਾਵ ਦੀ ਗੱਲ ਕੀਤੀ ਜਾਵੇ, ਬੇਟੀ ਦੇ ਨਾਲ ਲਗਾਵ ਜ਼ਿਆਦਾ ਹੁੰਦਾ ਹੈ।
ਹਾਂ, ਮੇਰਾ ਸ਼ੁਰੂ ਤੋਂ ਜੀ ਆਪਣੀ ਬੇਟੀ ਨਾਲ ਬਹੁਤਾ ਲਗਾਵ ਰਿਹਾ, ਕਿਉਂਕਿ ਇਹ ਜਦੋਂ ਤੋਂ ਪੜ੍ਹ ਰਹੀ ਹੈ, ਇਹਨੇ ਕਦੇ ਵੀ ਕੋਈ ਮੈਨੂੰ ਸ਼ਿਕਾਇਤ ਦਾ ਅਜੇ ਤੱਕ ਮੌਕਾ ਨਹੀਂ ਮਿਲਿਆ ਮੈਨੂੰ। ਸਕੂਲ ਤੋਂ ਵੀ ਮੈਨੂੰ ਜਦੋਂ ਵੀ ਜਾਂਦਾ ਮੈਂ, ਮੈਨੂੰ ਵਧਾਈਆਂ ਹੀ ਮਿਲਦੀਆਂ ਜਾ ਕੇ ਉੱਥੇ। ਉਹ ਇਹੋ ਕਹਿੰਦੇ ਵੀ ਤੁਹਾਡੀ ਬੇਟੀ ਬਹੁਤ ਲਾਇਕ ਹੈ, ਇਹਨੂੰ ਪੜ੍ਹਾਇਓ, ਇਹਨੂੰ ਘਰ ਨਾ ਬਹਿਣ ਦਿਓ। ਉਹ ਵੀ ਮੈਂ ਵੀ ਇਹੋ ਮਨ ਤੇ ਉਹ ਸੋਚਦਾ ਵੀ ਜਦੋਂ ਤੱਕ ਬੱਚਾ ਪੜ੍ਹੇਗਾ, ਜਿੰਨਾ ਵੀ ਪੜ੍ਹੇਗਾ, ਮੈਂ ਪੜ੍ਹਾਵਾਂਗਾ। ਕਿਉਂਕਿ ਇਹਦੇ ਮੈਨੂੰ ਪਿੱਛੇ ਜੀ ਇਹਦੇ ਰਿਸ਼ਤੇ ਬਾਰੇ ਵੀ ਬਹੁਤ ਆਏ ਨੇ, ਬੜੇ ਦੂਰੋਂ ਸੁੱਖ ਸੁੱਖ ਕੇ ਘਰੋਂ ਆਏ ਨੇ। ਮੈਂ ਉਹਨਾਂ ਨੂੰ ਸਾਫ਼ ਮਨਾ ਕਰ ਦਿੱਤਾ ਵੀ ਅਜੇ ਮੇਰਾ ਬੱਚਾ ਪੜ੍ਹਨਾ ਚਾਹੁੰਦਾ, ਜਿੰਨ ਤੱਕ ਉਹ ਪੜ੍ਹੇਗਾ ਉਨ ਤੱਕ ਉਹਦਾ ਕੋਈ ਵੀ ਅਜੇ ਤੱਕ ਮੈਂ ਸਮਝੌਤਾ ਨਹੀਂ ਕਰਨਾ ਚਾਹੁੰਦਾ।
ਅੱਜ ਕਿਵੇਂ ਦਾ ਲੱਗਦਾ ਪਿਆ, ਪਿੰਡ ਤੋਂ ਲੋਕੀ ਜਿਹੜੇ ਮੁਬਾਰਕਾਂ ਦੇਣ ਵਾਸਤੇ ਤੁਹਾਡੇ ਘਰ ਆਉਂਦੇ ਪਏ, ਕਿਵੇਂ ਦਾ ਮਹਿਸੂਸ ਹੋ ਰਿਹਾ ਉਸ ਟਾਈਮ?
ਮੈਡਮ ਜੀ, ਮੈਨੂੰ ਤਾਂ ਬਹੁਤ ਬਹੁਤ ਖੁਸ਼ੀ ਹੋਈ ਹੈ ਅੱਜ। ਮੈਨੂੰ ਬਾਹਰੋਂ ਅੰਦਰੋਂ ਵਧਾਈਆਂ ਆ ਰਹੀਆਂ, ਫੋਨ ਤੇ ਆ ਰਹੇ, ਰਿਸ਼ਤੇਦਾਰਾਂ ਦੀਆਂ ਆ ਰਹੀਆਂ ਨੇ, ਬੇਟੀ ਦੀਆਂ, ਵੀ ਤੁਹਾਨੂੰ ਵਧਾਈਆਂ ਹੋਣ, ਤੁਹਾਡੀ ਬੇਟੀ ਜ਼ਿਲ੍ਹੇ 'ਚੋਂ ਫਸਟ ਆਈ ਹੈ। ਔਰ ਇਹ ਤੋਂ ਇਲਾਵਾ ਮਾਂ ਪਿਓ ਨੂੰ ਹੋਰ ਕੀ ਚਾਹੀਦਾ ਹੁੰਦਾ?
ਇਹੋ ਕੁਛ ਹੁੰਦਾ ਕਿ ਬੱਚਾ ਪੜ੍ਹਿਆ, ਬੱਚਾ ਸੋਹਣਾ ਲੱਗਿਆ, ਬਾਹਰ ਅੰਦਰ ਜਾਂਦਾ। ਸਕੂਲ ਤੋਂ ਵੀ ਇਹਦਾ ਪ੍ਰਿੰਸੀਪਲ ਦਾ ਮੈਨੂੰ ਫੋਨ ਆਇਆ ਸੀ, ਉਹਨਾਂ ਨੇ ਵਧਾਈ ਦਿੱਤੀ ਹੈ ਕਿ ਵਧਾਈ ਹੋਈ, ਤੁਹਾਡੀ ਬੇਟੀ ਫਸਟ ਆਈ ਹੈ ਜ਼ਿਲ੍ਹੇ ਚੋਂ, ਤੇ ਆਪਣੇ ਆਪ ਨੂੰ ਬੜੀ ਹੀ ਖੁਸ਼ੀ ਹੋਈ ਹੈ। ਮੇਰੇ ਪਿੰਡ ਦੇ ਸਰਪੰਚ ਸਾਹਿਬਾਨ, ਇਹਨਾਂ ਨੂੰ ਵੀ ਵਧਾਈ ਦਿੱਤੀ ਹੈ ਮੈਨੂੰ ਇਹਨਾਂ ਨੇ। ਹੋਰ ਸੱਜਣਾ ਚਾਚਾ ਜੀ, ਮਲਾਵਾ ਚਾਚਾ ਜੀ ਨੇ, ਇਹਨਾਂ ਨੇ ਵਧਾਈ ਦਿੱਤੀ ਫੋਨ ਤੇ ਮੈਨੂੰ, ਇਹਨਾਂ ਨੇ ਵੀ ਅਖਬਾਰ ਪੜ੍ਹੀ ਹੋਏਗੀ ਤੇ ਮੈਨੂੰ ਬਹੁਤ ਖੁਸ਼ੀ ਲੱਗੀ, ਖੁਸ਼ੀ ਹੋਈ ਹੈ। ਮੇਰੇ ਚਾਚਾ ਜੀ ਨੇ, ਇਹਨਾਂ ਨੂੰ ਵੀ ਮੈਨੂੰ ਵਧਾਈ ਦਿੱਤੀ, ਘਰ ਆਣ ਕੇ ਦਿੱਤੀ। ਚਾਚੀ ਜੀ, ਆਪਣੀ ਜਿੰਨੀ ਫੈਮਿਲੀ ਮੈਂਬਰ ਜਿੰਨੇ ਵੀ ਹੈ, ਸਾਰੇ ਘਰ ਆਏ ਨੇ। ਪਿੰਡ ਦੇ ਮੋਹਤਬਰ ਵਗੈਰਾ ਬੰਦੇ ਜਿੰਨੇ ਵੀ ਆਏ, ਸਾਰਿਆਂ ਨੇ ਆ ਕੇ ਮੈਨੂੰ ਸ਼ੁਭਕਾਮਨਾ ਦਿੱਤੀਆਂ।
ਕੁਝ ਘਰ ਦੇ ਹਾਲਾਤ ਵੀ ਜਿਹੜੇ ਕੁਝ ਠੀਕ ਨੇ, ਕਿਵੇਂ ਮੈਨੇਜ ਕਰਦੇ ਹੋ? ਕਿਉਂਕਿ ਜੇਕਰ ਫੀਸਾਂ ਦੀ ਗੱਲ ਕੀਤੀ ਜਾਵੇ, ਰਵਨੀਤ ਤੋਂ ਦੋ ਛੋਟੇ ਬ੍ਰਦਰ ਵੀ ਉਹਨਾਂ ਦੇ ਹੈਗੇ ਨੇ, ਕਿਵੇਂ ਫੀਸ ਜਿਹੜੀ ਆ ਉਹਨਾਂ ਦੀ ਮੈਨੇਜ ਕਰਦੇ ਹੋ?
ਮੈਡਮ ਜੀ, ਮੈਂ ਕਿਤੇ ਵੀ ਪਿੰਡ 'ਚ ਕੰਮ ਮਿਲਦਾ, ਕੋਈ ਦਿਹਾੜੀ ਧੂੜੀ, ਮੈਂ ਉਹ ਵੀ ਲਾ ਲੈਂਦਾ। ਮੈਂ ਤਿੰਨ ਚਾਰ ਮੈਂ ਡੰਗਰ ਵੀ ਰੱਖੇ ਹੋਏ ਨੇ, ਪੱਠੇ ਪੁੱਠੇ ਮੈਂ ਲੈ ਕੇ ਜਾਂਦਾ, ਲੈ ਕੇ ਆਉਂਦਾ, ਉਹਨੂੰ ਕੁਤਰਨਾ। ਮੇਰੀ ਬੇਟੀ ਆ ਕੇ ਮੇਰੇ ਨਾਲ ਹੈਲਪ ਕਰ ਦਿੰਦੀ ਹੈ। ਮੈਂ ਕਿਸੇ ਵੇਲੇ ਮੈਂ ਗਲ ਲਾ ਦਿੰਦਾ, ਇਹ ਅੱਗੇ ਕੁਤਰਨ ਲੱਗ ਪੈਂਦੀ ਹੈ, ਕਦੇ ਮੈਂ ਗਲ ਲਾਉਂਦਾ।
ਰਵਨੀਤ ਵੱਲੋਂ ਤੁਹਾਡੀ ਹੈਲਪ ਪੂਰੀ ਕੀਤੀ ਜਾਂਦੀ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂ, ਇਹ ਘਰ ਦਾ ਕੰਮ ਵੀ ਸਾਰਾ ਕਰਦੀ ਹੈ ਜੀ। ਆਣ ਕੇ ਬੁਹਾਰੀ ਪੋਚਾ ਜੋ ਵੀ ਕੰਮ ਘਰ ਦਾ ਹੁੰਦਾ, ਰੋਟੀ ਪਾਣੀ ਇੱਕ ਟਾਈਮ ਇਹਦੀ ਮੰਮਾ ਬਣਾ ਦਿੰਦੀ ਹੈ, ਇੱਕ ਟਾਈਮ ਇਹ ਬਣਾ ਦਿੰਦੀ ਹੈ, ਇੱਦਾਂ ਰਲ ਮਿਲ ਕੇ।
ਪੇਰੈਂਟਸ ਹਜੇ ਵੀ ਇਦਾਂ ਦੇ ਹੈਗੇ ਨੇ ਜਿਹੜੇ ਧੀਆਂ ਜੰਮਣ ਤੋਂ ਡਰਦੇ ਨੇ ਕਿ ਨਹੀਂ, ਅਸੀਂ ਧੀਆਂ ਨਹੀਂ ਜੰਮਣੀ, ਸਾਨੂੰ ਪੁੱਤ ਦੀ ਦਾਤ ਹੀ ਜਿਹੜੀ ਉਹੀ ਮਿਲਣੀ ਚਾਹੀਦੀ ਹੈ। ਉਹਨਾਂ ਮਾਂ ਪਿਓ ਲਈ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ ਮੈਡਮ ਜੀ, ਇਹ ਇੱਦਾਂ ਬੱਚੇ ਬਰਾਬਰ ਸਮਝਣੇ ਚਾਹੀਏ ਜਿਹਨੂੰ ਵੀ, ਜਿਹੜੇ ਵੀ ਬੱਚੇ ਹੋਣ, ਕੁੜੀਆਂ ਹੋਣ, ਧੀਆਂ ਹੋਣ। ਮੈਂ ਕਹਿੰਦਾ ਧੀਆਂ ਸਭ ਤੋਂ ਵੱਧ ਮਾਂ ਪਿਓ ਨੂੰ ਪਿਆਰ ਕਰਦੀਆਂ। ਹਾਲਾਂਕਿ ਜਿਹੜੇ ਬੇਟੇ ਆ, ਉਹ ਮਾਂ ਪਿਓ ਦੀ ਪਰਵਾਹ ਨਹੀਂ ਕਰਦੇ। ਇਹ ਧੀਆਂ ਬਾਹਰ ਵੀ ਕਿਤੇ ਜਾਣਗੀਆਂ, ਰਿਸ਼ਤੇਦਾਰ ਦੇ ਵੀ ਜਾਣਗੀਆਂ, ਉਹ ਫੋਨ ਕਰਕੇ ਜ਼ਰੂਰ ਪੁੱਛਣਗੀਆਂ, "ਡੈਡੀ ਜੀ, ਤੁਹਾਡਾ ਕੀ ਹਾਲ ਚਾਲ ਹੈ, ਕੀ ਨਹੀਂ?"
ਸੋ ਰਵਨੀਤ ਦੇ ਘਰ ਜਿਹੜੇ ਵਧਾਈਆਂ ਦੇਣ ਲਈ ਲਗਾਤਾਰ ਜਿਹੜੇ ਲੋਕੀ ਜੁੜੇ ਹੋਏ ਨੇ। ਰਵਨੀਤ ਦੇ ਦਾਦਾ ਜੀ ਸਾਡੇ ਨਾਲ ਜੁੜੇ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ, ਕਿਵੇਂ ਲੱਗਣ ਡਿਆ ਕਿ ਅੱਜ ਰਵਨੀਤ ਨੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਜਿਹੜਾ ਇਨਾਮ ਜਿਹੜਾ ਪ੍ਰਾਪਤ ਕੀਤਾ, ਇਸ ਤਰ੍ਹਾਂ ਦੀ ਕਿਵੇਂ ਦੀ ਖੁਸ਼ੀ ਜਿਹੜੀ ਵੇਖਣ ਨੂੰ ਮਿਲਦੀ ਪਈ ਹੈ?
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਬਹੁਤ ਧੰਨਵਾਦੀ ਹਾਂ, ਤੁਸੀਂ ਸਪੈਸ਼ਲ ਸਮਾਂ ਕੱਢ ਕੇ ਤੇ ਤੁਸੀਂ ਵੀ ਵਧਾਈਆਂ ਵਿੱਚ ਸ਼ਾਮਲ ਹੋਏ ਹੋ ਤੇ ਬੜੀ ਖੁਸ਼ੀ, ਇਹ ਖੁਸ਼ੀ ਤਾਂ ਦੱਸੀ ਨਹੀਂ ਜਾ ਸਕਦੀ ਜਦੋਂ ਆਪਣੇ ਬੱਚੇ ਜਿਹੜੇ ਨੇ, ਹੋਣਹਾਰ ਬੱਚੇ ਜਿਹੜੇ ਨੇ, ਉਹ ਅਗਾਂਹ ਨਿਕਲਣ ਜਾਂ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਤੇ ਇਸ ਤੋਂ ਵੱਡੀ ਹੋਰ ਖੁਸ਼ੀ ਕਿਹੜੀ ਹੋ ਸਕਦੀ ਹੈ?
ਟੀਚਿੰਗ ਲਾਈਨ ਦੇ ਵਿੱਚ ਤੁਸੀਂ ਖੁਦ ਰਹੇ ਹੋ, ਰਵਨੀਤ ਦਾ ਕਹਿਣਾ ਸਭ ਤੋਂ ਵੱਧ ਸਪੋਰਟ ਜਿਹੜੀ ਤੁਹਾਡੇ ਵੱਲੋਂ ਕੀਤੀ ਗਈ ਹੈ, ਕਿਵੇਂ ਵੇਖਦੇ ਹੋ?
ਦੇਖੋ, ਮੈਂ ਆਪਣੇ ਬੱਚੇ ਜਿਹੜੇ ਪੜ੍ਹਦੇ ਸੀ ਮੇਰੇ ਕੋਲ, ਮੈਂ ਉਹਨੂੰ ਵੀ ਕਹਿੰਦਾ ਹੁੰਦਾ ਸੀ ਕਿ ਬੱਚਿਓ, ਤੁਸੀਂ ਟੀਚਰ ਕੋਲੋਂ ਕੁਛ ਕਢਾਉਣਾ ਹੈ, ਨਾ ਕਿ ਜਿਸ ਤੁਸੀਂ ਕਹੋਗੇ ਟੀਚਰ ਆਏ, ਸਾਨੂੰ ਪੜ੍ਹਾਏ, ਅਸੀਂ ਪੜ੍ਹਾਂਗੇ, ਠੀਕ ਹੈ, ਉਹ ਸਟੂਡੈਂਟ ਨਹੀਂ ਹੈ। ਸਟੂਡੈਂਟ ਉਹ ਹੈ ਜਿਹੜਾ ਟੀਚਰ ਕੋਲੋਂ ਕੁਛ ਹਾਸਲ ਕਰੇ। ਉਹਦੀ ਤਮੰਨਾ ਹੋਣੀ ਚਾਹੀਦੀ, ਮੈਂ ਕੁਛ ਨਾ ਕੁਛ ਟੀਚਰ ਕੋਲ ਲੈਣਾ ਹੈ ਨਾ। ਤੇ ਜੇ ਉਹ ਉੱਦਾਂ ਦਾ ਸਟੂਡੈਂਟ ਬਥੇਰੇ ਨੇ, ਸਾਰੇ ਲਗਭਗ ਸਟੂਡੈਂਟ ਹੁੰਦੇ ਆ ਵੀ ਜੋ ਪੜ੍ਹਾਇਆ ਟੀਚਰ ਨੇ ਠੀਕ ਹੈ, ਪਰ ਇਹ ਜਿਹੜੇ ਬੱਚੇ ਨੇ, ਇਹ ਬੱਚੀ ਹੈ, ਇਹਦੀ ਭੂਆ ਵੀ, ਇਹ ਮੇਰੇ ਕੋਲੋਂ ਮਤਲਬ ਕੁਛ ਕਢਾਉਂਦੇ ਸੀ ਹਮੇਸ਼ਾ। ਇਹ ਨਹੀਂ ਹੈ ਕਿ ਆਹ ਪੜ੍ਹਾਓ ਸਾਨੂੰ, ਨਾ, ਇਹਨਾਂ ਨੇ ਪ੍ਰੋਬਲਮ ਲੈ ਕੇ ਆਉਣਾ।
ਪ੍ਰੋਬਲਮ ਇਹਨਾਂ ਨੇ ਸੋਲਵ ਕਰਨੀ, ਫਿਰ ਸਮਝਾਉਣਾ ਇਹਨੂੰ ਚੰਗੀ ਤਰ੍ਹਾਂ ਸਮਝਾਉਣਾ ਤੇ ਬੜਾ ਪੜ੍ਹਾ ਕੇ ਇਹੋ ਜਿਹੇ ਬੱਚੇ ਨੂੰ ਬੜਾ ਆਨੰਦ
ਲੱਗਦਾ ਕਿ ਟੀਚਿੰਗ ਲਾਈਨ ਹੋਣ ਦੇ ਨਾਲ ਕਿਤੇ ਨਾ ਕਿਤੇ ਅਸਰ ਜਿਹੜਾ ਅੱਜ ਵੇਖਣ ਨੂੰ ਮਿਲਿਆ ਰਵਨੀਤ ਦੇ ਵਿੱਚ।
ਆਹਾ, ਉਹ ਤੁਸੀਂ ਸੁਣ ਹੀ ਲਿਆ ਕਿ ਉਹ ਖੁਦ ਟੀਚਿੰਗ ਲਾਈਨ।
ਸੋ ਲਗਾਤਾਰ ਜਿਹੜੇ ਪਿੰਡ ਦੇ ਮੋਹਤਬਰ ਵੀ ਜਿਹੜੇ ਰਵਨੀਤ ਦੇ ਘਰ ਆਏ ਹੋਏ ਨੇ। ਸਰ, ਕਿਵੇਂ ਦਾ ਵੇਖਦੇ ਹੋ ਕਿ ਅੱਜ ਰਵਨੀਤ ਦੇ ਘਰ ਵਧਾਈਆਂ ਦੇਣ ਨੂੰ ਤੁਸੀਂ ਤੁਰੇ ਹੋਏ ਹੋ, ਅੱਜ ਧੀ ਨੇ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਅੱਜ, ਬਹੁਤ ਹੀ ਜ਼ਿਆਦਾ, ਕਿਉਂਕਿ ਇਹ ਕੁੜੀ ਇੰਨੀ ਕੁ ਲਾਇਕ ਹੈ, ਇੰਨੀ ਕੁ ਸਾਦੀ ਵੀ ਹੈ, ਨਾਲ ਸਵੇਰੇ ਗੁਰਦੁਆਰੇ ਵੀ ਜਾਣਾ, ਆਪਣਾ ਪੜ੍ਹਾਈ ਦਾ ਵੀ ਖਿਆਲ ਰੱਖਣਾ, ਪੋਚਾ ਵੀ ਕਰਨਾ, ਰੋਟੀ ਵੀ ਬਣਾਉਣੀ, ਸਾਰੇ ਕੰਮ ਕਰਕੇ ਤੇ ਆਪਣੀ ਪੜ੍ਹਾਈ ਦਾ ਪੂਰਾ ਧਿਆਨ ਰੱਖਿਆ ਤੇ ਸਾਰਿਆਂ ਦਾ ਇੱਜ਼ਤ ਮਾਣ ਕੀਤਾ।
ਲੱਗਦਾ ਪਿੰਡ ਦਾ ਪੂਰਾ ਨਾਮ ਰੋਸ਼ਨ ਕੀਤਾ।
ਕੀਤਾ। ਸਾਨੂੰ ਇਹ ਬਹੁਤ ਜ਼ਿਆਦਾ ਗਰਵ ਹੈ, ਇਹਨੂੰ ਦੇਖ ਕੇ ਬੜੀ ਖੁਸ਼ੀ ਆਉਂਦੀ ਹੈ ਦੇਖ ਕੇ, ਤੇ ਮੇਰਾ ਦਿਲ ਅੱਜ ਬਹੁਤ ਬਾਗੋ ਬਾਗ ਹੋ ਗਿਆ।
ਰਵਨੀਤ ਵੱਲ ਵੇਖ ਕੇ ਕੁਝ ਹੋਰ ਬੱਚਿਆਂ ਨੂੰ ਵੀ ਕੁਝ ਸਿੱਖਣ ਨੂੰ ਮਿਲੇਗਾ?
ਮਿਲੇਗਾ ਜ਼ਰੂਰ, ਜੇ ਸਿੱਖਣ ਤਾਂ, ਜੇ ਸਿੱਖਣ ਤੇ ਮਿਲ ਸਕਦਾ, ਤੇ ਸਿੱਖਦੇ ਨਹੀਂ।
ਸੋ ਲਗਾਤਾਰ ਸਰ, ਕਿਵੇਂ ਵੇਖਦੇ ਹੋ ਅੱਜ ਰਵਨੀਤ ਦੇ ਘਰ ਤੁਸੀਂ ਵਧਾਈ ਦੇਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਿੰਡ ਬਸਰੂਪ ਦਾ ਸਰਪੰਚ ਬਤੌਰ ਤੇ ਇਹ ਰਵਨੀਤ ਕੌਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਇਹਦੇ ਵੱਲ ਦੇਖ ਕੇ ਹੋਰ ਵੀ ਬੱਚੇ ਉਤਸ਼ਾਹ ਵਧੇਗਾ, ਨਸ਼ੇ ਛੱਡਣਗੇ, ਨਸ਼ਿਆਂ ਵੱਲ ਧਿਆਨ ਨਹੀਂ ਜਾਏਗਾ। ਇਹਦੇ ਵੱਲ ਦੇਖ ਕੇ ਅਸੀਂ ਮਿਸਾਲ ਇੱਕ ਕੁੜੀ ਨੇ ਇੱਦਾਂ ਦੀ ਬਣਾਤੀ ਹੈ ਵੀ ਬੱਚਿਆਂ ਨੂੰ ਅਸੀਂ ਕਹਾਂਗੇ, ਦੇਖੋ ਕੁੜੀ ਵੱਲ ਕਿੰਨੀ ਲਾਇਕ ਹੈ, ਜਿਹੜੀ ਜ਼ਿਲ੍ਹੇ 'ਚੋਂ ਫਸਟ ਆਈ ਹੈ, ਸਕੂਲ 'ਚੋਂ ਛੱਡਿਆ, ਜ਼ਿਲ੍ਹੇ ਵਿੱਚੋਂ ਫਸਟ ਆਉਣ ਦੀ ਬੜੀ ਵੱਡੀ ਖੁਸ਼ੀ ਵਾਲੀ ਗੱਲ ਹੈ।
ਸੋ ਲਗਾਤਾਰ ਜਿਹੜੇ ਰਵਨੀਤ ਦੇ ਘਰ ਵਧਾਈਆਂ ਦੇਣ ਤੁਰੇ ਹੋਏ, ਤੁਹਾਨੂੰ ਦੱਸਦੇ ਕਿ ਰਵਨੀਤ ਦੀ ਸਭ ਤੋਂ ਵੱਡੀ ਖਾਸੀਅਤ ਤੁਹਾਨੂੰ ਦੱਸਦੇ ਕਿ ਰਵਨੀਤ ਸਿਰਫ ਹੁਣ ਫਸਟ ਨਹੀਂ ਆਈ, ਫਸਟ ਕਲਾਸ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਲਗਾਤਾਰ ਫਸਟ ਆਈ ਹੈ। ਇੱਕ ਰਿਕਾਰਡ ਬੰਨ੍ਹ ਕੇ ਰੱਖਿਆ ਹੋਇਆ ਰਵਨੀਤ ਨੇ। ਸੋ ਪੇਰੈਂਟਸ ਨਾਲ ਗੱਲਬਾਤ ਕੀਤੀ ਗਈ, ਰਵਨੀਤ ਨਾਲ ਗੱਲਬਾਤ ਕੀਤੀ ਗਈ। ਰਵਨੀਤ ਨਾਲ ਗੱਲਬਾਤ ਕਰਨ ਤੇ ਰਵਨੀਤ ਹੋਣਾਂ ਦਾ ਕਹਿਣਾ ਸੀਗਾ ਕਿ ਜਿਹੜੇ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਨਸ਼ਿਆਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਆਪਣੀ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ। ਜਿਵੇਂ ਰਵਨੀਤ ਨੇ ਆਪਣੇ ਪਿੰਡ ਦਾ, ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਉਵੇਂ ਬਾਕੀ ਵੀ ਧੀਆਂ ਜਿਹੜੀਆਂ, ਬਾਕੀ ਵੀ ਪੁੱਤ ਜਿਹੜੇ ਆ, ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਸਕਣ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।